ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਹੋ ਗਿਆ 58ਵਾਂ ਦਿਨ ਤੇ ਅੱਜ ਕੋਚ ਸਾਬ ਨੇ ਲਵਾਉਣੇ ਆ ਡੰਡ ਤੇ ਅੱਜ ਤੁਹਾਨੂੰ ਦਿਖਾਉਣੇ ਆ ਕਿੱਦਾਂ ਫੇਰ ਹੁੰਦੀਆਂ ਤਸੱਲੀਆਂ। ਵੇਖੀ ਜਾਇਓ ਅੱਜ ਬਣਦਾ ਕੀ ਆ। ਅੱਜ ਸਹਿਜ ਦੇ ਤੁਸੀਂ ਤਮਾਸ਼ੇ ਵੇਖਿਓ, ਅੱਜ ਸਹਿਜ ਨੇ ਕਾਰਨਾਮੇ ਔਰੇ ਕੀਤੇ ਆ ਤੇ ਜਰਾ ਵੇਖ ਕੇ ਜਾਇਓ ਅੱਜ। ਭਾਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਹਾਂਜੀ, ਠੀਕ ਆ, ਵਧੀਆ ਜੀ।
ਪਹਿਲਾਂ ਤਾਂ ਤੁਸੀਂ ਮੱਛਰ ਲੜਾਉਂਦੇ ਰਹਿੰਦੇ ਆ, ਠੀਕ ਆ ਸਾਡੇ?
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਕੀ ਲੜਾਉਣ ਲੱਗੇ ਇਹਨਾਂ ਦੇ?
ਹੁਣ ਇਹਨਾਂ ਦੇ ਆ ਸੋਟੀ।
ਆਟੋ ਮਾਸਕ ਲਾਉਣ ਲੱਗੇ ਆ। ਕਾਹਤੋਂ ਲੱਗਣ ਲੱਗੀ ਆ ਸਹਿਜ ਹੁਣਾਂ ਦੇ, ਕਾਹਤੋਂ ਲੱਗਣ ਲੱਗੀ?
ਇਹ ਆਏ ਆ ਤੇ ਬੈਠੇ ਰਹੇ ਉਦੋਂ ਦਾ, ਇਹਨਾਂ ਨੇ ਕੁਛ ਨਹੀਂ ਕੀਤਾ।
ਵੇਖ ਲਾ, ਪਹਿਲਾਂ ਆ ਕੇ ਵੀ ਸੋਟੀਆਂ ਖਾਣ ਲੱਗਾ ਵਾਂ।
ਆ ਸਾਰੇ ਇੱਧਰਲੇ ਜਿਹੜੇ ਆ ਨਾ, ਬਗੈਰ, ਇਹ ਸਾਰੇ ਆਏ ਪਹਿਲੋਂ ਤੇ ਬੈਠੇ ਰਹੇ।
ਆ ਸਾਰੇ ਹਾਂ। ਠੀਕ ਆ ਜੀ। ਬੈਠੇ ਕਰਦੇ ਸੀ ਓਏ ਮੱਛਰ, ਬਹਿ ਕੇ ਦੌੜ। ਹਾਂ, ਮੱਛਰ ਲੜਾਉਂਦੇ ਸੀ।
ਤੇ ਉਹ ਜਿਹੜੇ ਆਏ ਹੁਣ।
ਠੀਕ ਆ ਜੀ।
ਪਹਿਲੋਂ ਤਾਂ ਇੱਧਰ ਹੋ ਜਾਂਦੇ।
ਹਾਏ ਲਾਲੇ, ਹਾਏ। ਹਾਏ। ਬੋਹਣੀ ਇੱਥੋਂ ਕਰ ਦੋ। ਹਾਏ, ਕਹਿੰਦੇ ਬੌਸ ਤੋਂ ਬੋਹਣੀ ਹੋਣ ਲੱਗੀ ਆ ਇਹ।
ਥੱਲੇ ਹੋ ਜਿੱਦਾਂ ਬੰਦੇ ਹੋ।
ਆ ਆਏ ਨਹੀਂ, ਨਹੀਂ ਹੋਇਆ ਭਾਜੀ, ਕਹਿੰਦਾ ਕੁਛ ਨਹੀਂ ਹੋਇਆ, ਕਹਿੰਦਾ ਮੇਰੇ ਸੱਟ। ਲਓ ਜੀ, ਸਵੇਰੇ ਸਵੇਰੇ ਸੇਵਾ ਨੂੰ ਮੇਵਾ। ਆ ਹੁਣ ਠੀਕ ਕਰਨੇ ਭਾਜੀ ਨੇ ਸਾਰੇ। ਇੱਕ।
ਪਾਲੇ ਤੇਰੇ ਵੱਲ ਹੁੰਦਾ, ਰੁਕ ਜਾ।
ਰੁਕ ਜਾ ਪਾਲੇ, ਤੇਰੀ ਬੋਹਣੀ ਬਾਅਦ ਚ ਹੋਣੀ। ਦੋ।
ਆ ਪਾ ਲਿਆ। ਰੁਕ ਜਾ, ਤੂੰ ਤਾਂ ਛੁੱਟੀਆਂ ਵੀ ਬਹੁਤ ਕੀਤੀ। ਚੱਲ ਜਾ ਯਾਰ।
ਚੱਲ ਯਾਰ, ਇਹ ਬੰਦਾ ਕੰਮ ਵਾਲਾ ਵਿਚਾਰਾ।
ਸੁਖਵੀਰ।
ਸਰਾਵਾਂ ਵਾਲਾ। ਗੁਰੀ ਧਲੇਰ। ਬਿੱਲਾ ਜੌਲ। ਸਟਾਰ ਰੇਡਰ ਹੀ ਆ। ਤੇਰਾ ਨਾਂ ਕੀ ਆ? ਜੋਤਾ ਸਭਰਾਵਾਂ ਵਾਲਾ। ਕੁਲਵੀਰ।
ਡਾਕਟਰ।
ਡਾਕਟਰ ਵਹਿਮਾਂ ਦਾ। ਕੋਟੀ। ਕੁਲਵੀਰ।
ਆਹ ਦੇਖੋ, ਆਹ ਸਹਿਜ 2।
ਸਹਿਜ 2, ਸਹਿਜ ਦਾ ਹਮ ਸ਼ਕਲ ਭਰਾ ਹੈ ਨਾ।
ਏਸੀ।
ਏਸੀ। ਬੁਗਲਾ ਆਏ।
ਚੱਲ ਜਾ ਪਹਿਲਾਂ।
ਚੱਲ ਭੱਜ ਜਾ। ਤਾਂ ਹੋ ਗਿਆ, ਬਣਿਆ ਅਮੀਰ ਖਾਨ ਆ।
ਚੱਲ ਤੂੰ ਵੀ ਪਹਿਲਾਂ ਦੇ ਦੇ।
ਚੱਲ ਜਾ। ਲਓ ਜੀ, ਪਹਿਲਾ ਸੈੱਟ ਹੋ ਗਿਆ ਸਟਾਰਟ ਤੇ ਮੁੰਡੇ ਡੰਡੋ ਡੰਡੀ ਹੋ ਗਏ ਆ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਆ ਵੇ, ਚੱਲਦਾ ਈ ਕੰਮ। ਲਾਲੇ, ਤੂੰ ਕੀ ਵੇਖਦਾ ਵਾ? ਵੀਡੀਓ ਵੇਖ, ਕਿੱਦਾਂ ਫੋਟੋ ਲਿਆਉਂਦਾ ਮਾਰਾ, ਕਿੱਦਾਂ ਤਾਂਹ ਕੀਤਾ ਕੈਮਰਾ। ਸਹਿਜ ਨੇ ਡੰਡ ਈ ਦੋ ਮਾਰੇ ਆ। 15 15 ਕੋਈ ਨਹੀਂ ਮਾਰੇ 15। ਉਹ ਕੋਈ 15 ਨਹੀਂ ਮਾਰੇ, ਉਹ ਮੁੰਡਾ ਮਾਰਨ ਡਿਆ 15 ਡੰਡ ਜੀ। Very good, very good.
ਚਲੋ ਚਲੋ, ਅਗਲਾ ਸੈੱਟ ਆ ਗਿਆ, ਅਗਲਾ ਸੈੱਟ। ਅਗਲੇ ਸੈੱਟ 'ਚ ਮੈਂ ਵੀ ਆ ਗਿਆ ਅੱਜ, ਸੈੱਟ ਵਾਂ ਪੂਰਾ, ਫਿੱਟ ਆ ਮੈਂ ਵੀ। ਸ਼ਾਬਾਸ਼, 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 ਹੋ ਜਾਓ ਸਿੱਧੇ। ਚਲੋ, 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 ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਖਿੱਚ ਕੇ, ਖਿੱਚ ਕੇ। ਲੈਨ ਸਿਰ ਹੀ ਚੱਲਣ ਡਿਆ ਈ ਕੰਮ ਅੱਜ। ਚੱਲ, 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 ਚੱਲ। ਕੋਚ ਸਾਹਿਬ ਅੱਜ ਆਪ ਹੋਏ ਆ ਮੂਹਰੇ, ਅੱਜ ਨਹੀਂ ਛੱਡਦੇ ਕਿਸੇ ਨੂੰ। ਡਾਂਗ ਪੂਰੀ ਚੱਲਣ ਡਈ ਅੱਜ। ਇੱਧਰ ਨੰਨੇ ਮੁੰਨੇ ਦੋਸਤ ਲੱਗੇ ਸਾਡੇ। ਬੁਗਲੇ, ਵਾਸੀਆਂ ਮਾਰੀ ਜਾਂਦਾ ਵਾ। ਬੁਗਲਾ ਸੁਸਤੀ ਪਾਈ ਜਾਂਦਾ ਬੰਦਿਆਂ ਨੂੰ, ਸਹਿਜ ਸੁਸਤੀ ਪਾਈ ਜਾਂਦਾ ਵਾ। ਉਹ ਚਾਹ ਪਿਆ ਬੁਗਲੇ ਨੂੰ। ਡੰਡ ਲਾਉਣਾ ਵੀ ਆ ਕਿਵੇਂ ਹਾਸਾ ਜਿਹਾ ਕਰਕੇ ਆ ਜਾਣਾ? ਤੇਰੇ ਤੇ ਹੀ ਆ ਹੁਣ ਕੈਮਰਾ ਲਾ ਜਾਣਾ। 15 ਲਾਉਣਾ, ਕਿੰਨੇ ਲਾਉਣਾ?
30 ਲਾਉਣਾ।
15।
ਚੱਲ।
20 ਲਾ।
1, 2, 3, 4, 5, 6, 7, 8, 9, 10, 10, 10, 11, 12, 12, 13, 13, 14, 14, 15, 15, 15, 14, 13। ਆਪ ਦੋ ਛੱਡ ਗਿਆ ਭਾਜੀ, 13 ਹੀ ਲਾਏ। ਵੱਧ ਹੀ ਲਾ ਗਿਆ ਝੋਟਿਆ ਐਤਕੀਂ। ਭਾਜੀ, ਮੈਂ ਇਹਨੂੰ ਫੋਨ ਲਾਇਆ ਸਹਿਜ ਨੂੰ ਤੇ ਇਹ ਅੱਧੀ ਰਾਤ ਲੋਹੀਆਂ ਗਿਆ।
ਅੱਛਾ।
ਪੁੱਛੋ ਇਹਨੂੰ।
ਅੱਧੀ ਰਾਤ ਕਿੱਥੇ?
ਕੀ ਕਰਨ ਗਿਆ?
ਕੀ ਲੈਣ ਗਿਆ?
ਭਾਈ, ਕਾਪੀ ਤੇ ਮੈਪ ਤੇ ਛਿੱਕਿਆਂ ਦੀ।
ਨਹੀਂ, ਇੰਨੇ ਚਿਰ ਦਾ ਪਹਿਲਾਂ ਇਹਨੂੰ ਪੁੱਛੋ, ਸਕੂਲੋਂ ਆਇਆ ਰਿਹਾ।
ਕਿੰਨੇ ਵਜੇ ਗਿਆ? ਚੱਲ ਦੱਸ, ਤੂੰ ਅੱਧੀ ਰਾਤ ਨੂੰ ਗਿਆ।
ਭਾਈ, ਟਾਈਮ ਦੇਖਿਆ।
ਟਾਈਮ ਨਹੀਂ ਦੇਖਿਆ ਕਿੰਨਾ?
ਭਾਈ, ਉਹ ਅੱਧੀ ਰਾਤ ਨਹੀਂ ਹੋਈ ਸੀ।
ਕਿੰਨਾ?
ਭਾਜੀ, 8, 8:30 ਹੋਏ ਹੋਣੇ ਆ।
8 ਵਜੇ ਸਾਰੇ ਘਰਾਂ ਨੂੰ ਆ ਜਾਂਦੇ ਕੰਮ।
ਮੈਂ ਇਹਨੂੰ ਕਿਹਾ ਕਿੱਧਰ ਚੱਲਿਆ, ਕਹਿੰਦਾ ਏਦਾਂ ਨਹੀਂ ਦੱਸੀਦਾ ਕਿੱਧਰ ਚੱਲੇ ਆ।
ਭਾਈ, ਕਾਪੀ ਮੈਂ
ਕਾਪੀ। ਭਾਈ, ਨਾਲੇ ਇਹਨੂੰ ਪੁੱਛ, ਅੱਧੀ ਰਾਤ ਕਿਹੜੀ ਕਾਪੀ ਲੈਣ ਗਿਆ ਸੀ ਤੂੰ?
ਪਹਿਲਾਂ ਸਕੂਲ ਕਿੰਨੇ ਵਜੇ ਆਉਣਾ? ਚੁੱਪ ਕਰ ਜਾ।
2 ਵਜੇ।
ਬਾਅਦ ਚ ਕੀ ਕਰਦਾ?
ਫੇਰ ਭਾਈ ਝੱਟ ਕੁ ਆਰਾਮ ਲੈ ਕੇ ਟਿਊਸ਼ਨ ਤੇ ਜਾਈਦਾ।
ਟਿਊਸ਼ਨ ਕਿੱਥੇ ਜਾਂਦਾ?
ਇੱਥੇ ਪਿੰਡ ਹੀ।
5 ਵਜੇ ਆ ਜਾਣਾ ਨਾ ਟਿਊਸ਼ਨ ਤੋਂ?
ਕਿ 6 ਵਜੇ?
5:30 ਆ।
5:30 ਆ ਜਾਣਾ।
ਚੱਲ, 6 ਵਜੇ ਆ ਗਏ ਤੂੰ।
ਹਾਂਜੀ।
ਬਾਕੀ 6 ਵਜੇ ਚੱਲ ਜਾਂਦਾ ਤੂੰ।
ਬਾਅਦ ਚੋਂ ਸੁੱਖਾ ਚਾਚਾ ਰੇਹੜੀ ਲੈਣ ਚਲ ਗਿਆ ਪੱਠਿਆਂ ਵਾਲੀ।
ਤੇ ਤੂੰ? ਤੂੰ ਤਾਂ ਘਰੇ ਹੀ ਸੀ।
ਮੈਂ ਘਰੇ ਹੀ, ਸੁੱਖਾ ਚਾਚਾ ਕਹਿੰਦਾ।
ਓਦਾਂ ਤੂੰ ਮੋਟਰਸਾਈਕਲ ਸਾਰੇ ਲੋਹੀਆਂ 'ਚ ਭਜਾਈ ਫਿਰਦਾ ਵਾ, ਤੇ ਹੁਣ ਤੂੰ ਸੁੱਖੇ ਨਾਲ ਜਾਣਾ ਸੀ ਕਾਪੀ ਲੈਣ।
ਨਹੀਂ ਭਾਈ।
ਮੈਨੂੰ ਅੱਧੀ ਵਾਟ ਤੋਰ ਕੇ ਲਿਆਇਆ ਲੋਹੀਆਂ ਤੋਂ।
ਭਾਜੀ, ਪਹਿਲਾਂ ਮੈਂ ਇਹਨੂੰ ਕਿੰਨਾ ਚਿਰ ਪੁੱਛਦਾ ਨਾ ਕੀ ਕਰਨ ਚੱਲੇ, ਕਹਿੰਦਾ ਏਦਾਂ ਨਹੀਂ ਦੱਸੀਦਾ, ਏਦਾਂ ਨਹੀਂ ਦੱਸੀਦਾ।
ਏਦਾਂ ਕਿਹਾ?
ਮੈਂ ਕਿਹਾ ਕਿੱਦਾਂ ਕੋਈ, ਮੈਂ ਕਿਹਾ ਕਿੱਦਾਂ ਸਹੇਲੀ ਸਹੂਲੀ ਨੂੰ ਮਿਲਣ ਚੱਲਿਆ, ਕਹਿੰਦਾ ਉਹ ਤਾਂ ਕੰਮ ਆਪਾਂ ਬਾਅਦ ਚ ਹੀ ਕਰੀਦਾ ਵਾ। ਇਹ ਹੋਰ, ਇਹ ਕਿਹਾ ਹੀ ਆ ਨਾ, ਕਿਹਾ ਹੀ ਆ ਨਾ। ਕਹਿੰਦਾ ਹੁਣ ਹੋਰ ਕੰਮ ਚੱਲਿਆ ਵਾਂ।
ਉਹ ਭਾਈ ਕਾਪੀਆਂ ਲੈਣ ਗਿਆ।
ਫੜ ਕੰਨ।
ਕੁੱਟਦੀ ਬਹੁਤ।
ਕੰਨ ਫੜ।
ਉਹ ਨਹੀਂ ਨਹੀਂ ਭਾਜੀ।
ਹਾਂ।
ਏਦਾਂ ਨਹੀਂ ਕਰਦਾ।
ਛੱਡ ਦਈਏ?
ਕਿੱਦਾਂ ਕਰਦੀ? ਸੌਰੀ ਮੰਗ।
ਸੌਰੀ।
ਭਾਜੀ ਕੋਲ ਮੰਗ, ਮੇਰੇ ਤੋਂ ਨਹੀਂ। ਕਿਉਂਕਿ ਲੇਟ ਨਹੀਂ ਜਾਂਦਾ ਹੁਣ।
ਲਾਲੇ ਨੇ ਬਹੁਤ ਤਮਾਸ਼ੇ ਕੀਤੇ ਕੱਲ੍ਹ ਉੱਥੇ ਨਾ।
ਕਹਿੰਦੇ ਉਹ ਚੱਕ ਲੋ, ਕਰਤਾ ਸ਼ੁਰੂ ਭਾਜੀ। ਕੋਚ ਭਾਜੀ ਅੱਜ ਮੂਹਰੇ। ਚੱਕ ਲੋ, ਬਿੱਲੇ ਹੁਣੀ ਲੱਗ ਗਏ ਤੇ ਇੱਧਰ ਲਾਲਾ ਤੇ ਅਮਨ ਵੇਖ ਲੋ ਲੱਗੇ ਹੋਏ ਕਰਨ। ਇੱਧਰ ਵੇਖ ਲੋ, ਅਮਨ ਵੇਖ ਲੋ। ਆ ਵੇਖੋ ਲਾਲੇ ਹੁਣੀ ਦਾ ਗੋਰੀ ਵੇਖ ਲੋ। ਆ ਵੇਖੋ ਇੱਧਰ ਸੁਖਰਾਜ ਹੁਣੀ ਫਿਰਦੇ ਤੇ ਆ ਚੱਕ ਲੋ, ਉੱਠ ਗਏ ਕੁਲਬੀਰ ਹੁਣੀ ਤੇ ਲਾਲਾ ਵੀ ਉੱਠ ਗਿਆ। ਅਮਨ ਨਹੀਂ ਹਜੇ ਉੱਠਿਆ ਤੇ
ਐ ਹਲਾਉਂਦਾ।
ਭਾਈ ਦੱਸੋ ਇਹਨਾਂ ਨੂੰ ਇੱਕ ਵਾਰੀ। ਵਿੱਚ ਕਰਕੇ ਭਾਈ ਦੱਸੋ ਇਹਨਾਂ ਨੂੰ ਚੰਗੀ ਤਰ੍ਹਾਂ।
ਭਾਈ ਦੱਸੋ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ। ਲਾਲਾ ਵੇਖੋ ਭਾਜੀ, ਐ ਪੂਰਾ ਵਧੀਆ।
ਲਾਲੇ ਬਰਾਬਰ ਲੱਗਾ ਲਾਉਣ।
ਸਾਲਿਆ ਫੇਰ ਧੌਣ ਜੀ ਹਿਲਦੀ ਕੱਲੀ ਧੌਣ।
ਆਹ ਦੇ, ਆਹ ਦੇ, ਉਹ ਵੇ ਨੂਰ ਆ ਗਿਆ ਵਾ।
ਫਿਰ ਪਤਾ ਲੱਗਦਾ ਮੇਰੀ
ਵਧੀਆ ਵਧੀਆ ਜੀ। ਆਹ ਵੇ ਕਹਿੰਦੇ ਲਾਲਾ ਉੱਠ ਗਿਆ, ਕਰਦਾ ਐਕਸ਼ਨ। ਅਮਨ ਵੀ ਉੱਠ ਗਿਆ।
15 ਵਾਲਾ ਆ ਸੈੱਟ।
15 ਵਾਲਾ।
ਲਾਲਾ ਕਰਦਾ ਐਕਸ਼ਨ। ਕੋਚ ਸਾਹਿਬ ਅੱਜ ਨਹੀਂ ਛੱਡਦੇ। ਅੱਜ ਪੂਰੇ ਪੋਸਚਰ ਸਹੀ ਹੋਣ ਦੇ ਮੁੰਡਿਆਂ ਦੇ। ਚਲੋ ਚਲੋ ਚਲੋ, ਲਵਾਓ। Very good, very good.
ਜਿੰਨੇ ਲੱਗਦੇ ਪੰਜ ਚਾਰ, ਉਹ ਸਹੀ ਡੰਡ ਆ।
ਭਾਜੀ ਕਹਿੰਦਾ ਇਹ ਤੇ ਮੈਂ ਉਦਾਂ ਹੀ ਰੱਖਿਆ, ਭਾਪੇ ਨਾਲ ਕੱਲ੍ਹ ਘਰੇ ਲੜੀ ਜਾਂਦਾ, ਕਹਿੰਦਾ ਬੋਲਟ ਲੈ ਕੇ ਦਿਓ ਮੈਨੂੰ।
ਭਾਈ ਝੂਠ ਮਾਰਦਾ, ਬੋਲਟ ਦੀ ਤੇ ਗੱਲ ਵੀ।
ਕਹਿੰਦਾ ਨਾਲੇ ਮੇਰੀ ਸਹੇਲੀ ਬਹਿੰਦੀ ਨਹੀਂ ਉੱਤੇ ਮੋਟਰਸਾਈਕਲ ਤੇ, ਕਹਿੰਦੀ।
ਬੁਲਟ ਤੇ ਲੱਤਾਂ ਪਹੁੰਚ ਜੂਗੀ।
ਨਹੀਂ ਭਾਈ।
ਫੇਰ?
ਭਾਈ ਮੈਂ ਤਾਂ ਕਿਹਾ।
ਚਲਾ ਲੂੰਗਾ ਉਦਾਂ?
ਨਹੀਂ।
ਤੂੰ ਇਹਦੇ ਵੀ ਪਟਾਕੇ ਬਹੁਤ ਮਰਾਉਣਾ।
ਕਦੋਂ?
ਪੁਲਿਸ ਵਾਲੇ ਕਹਿੰਦੇ ਆਉਣਾ ਘਰੇ।
ਹਾਂਜੀ ਭਾਈ।
ਗੁਰੀ ਕਿੰਨੇ ਮਰਾਉਂਦਾ ਪਟਾਕੇ?
ਇਹ ਕਿੰਨੇ ਹੀ ਸੱਤ ਅੱਠ ਪਵਾ ਕੇ ਗਿਆ ਇੱਥੋਂ, ਤੇਜ਼ ਲੈ ਗਿਆ ਮੋਟਰਸਾਈਕਲ।
ਹਾਂ, ਮੈਂ ਲੈ ਗਿਆ।
ਨੂਰ, ਨੂਰ ਦੱਸ।
ਪੁੱਛ ਲਓ ਭਾਈ, ਮੈਂ ਝੂਠ ਨਹੀਂ ਬੋਲਦਾ।
ਲਾਲੇ ਦੱਸ।
ਅੱਗੇ ਮੈਂ ਤੁਹਾਨੂੰ ਸਾਰੀਆਂ ਗੱਲਾਂ ਸੱਚ ਦੱਸੀਆਂ ਇਹਨਾਂ, ਆ ਝੂਠ ਬੋਲਦੇ ਆ।
ਲਾਲੇ ਓਏ, ਪਟਾਕੇ ਪਵਾ ਕੇ ਗਿਆ ਕੱਲ੍ਹ ਮੋਟਰਸਾਈਕਲ ਦੇ। ਆਹ ਲੈ।
ਭਾਈ ਝੂਠ ਬੋਲਦਾ।
ਤੂੰ ਸੱਚ ਬੋਲਦਾ।
ਭਾਈ ਹਾਂਜੀ,
ਸੱਚ ਦਾ ਪੁਜਾਰੀ ਆ ਤੂੰ।
ਸਹੁੰ ਲੱਗੇ।
ਭਾਜੀ ਇਹ ਬਣਿਆ ਗਾਂਧੀ ਦਾ ਬਾਂਦਰ।
ਆਹੋ।
ਚੱਲ ਲਾਉ ਮਿਹਨਤ, ਚੱਲ।
ਗਾਂਧੀ ਕੋ ਬੱਕਰੀ ਸੀ, ਤੂੰ ਬਾਂਦਰ ਬਣ ਗਿਆ।
ਹਾਏ।
ਇਹਨੂੰ ਪੁੱਛੋ ਵੀ ਜਦੋਂ ਮੋਟਰਸਾਈਕਲ ਤੇ ਲੋਹੀਆਂ ਗਏ ਕੀ ਕਰਦਾ ਸੀ?
ਕੀ ਕਰਦਾ ਸੀ?
ਆਪੇ ਪੁੱਛੋ ਇਹਨੂੰ।
ਕੀ?
ਲੋਹੀਆਂ ਮੋਟਰਸਾਈਕਲ ਤੇ ਕਰਨ ਗਏ ਆਪਾਂ।
ਆਹੋ।
ਆਹੋ, ਕੀ ਕਰਦਾ ਸੀ?
ਭਾਈ ਇਹ ਮੇਰੀ ਛਿੱਕਿਆਂ ਦੀ ਡੱਬੀ ਨਹੀਂ ਦਿੱਤੀ ਤੇ ਮੈਂ ਮਾੜਾ ਜਿਹਾ ਤੋਰ ਲਿਆ ਤੇ ਇਹ ਪਿੱਛੇ ਆ ਗਿਆ। ਆਇਆ ਗੱਲ।
ਨਹੀਂ, ਜਾਂਦੇ ਹੋਏ।
ਤੇ ਉਹੀ।
ਨਹੀਂ, ਜਾਂਦੇ ਹੋਏ ਦੱਸ।
ਭਾਈ ਇਹਨੇ, ਅਸੀਂ ਉੱਥੇ ਜੂਸ ਪੀਂਦੇ ਸੀ ਤੇ ਹਨਾ ਇਹਨੇ ਮੇਰੀ ਉਹ ਜਿਹੜੀ ਲਿਖਣ ਵਾਲੀ ਨਹੀਂ ਹੁੰਦੀ ਛਿੱਕਿਆਂ ਦੀ ਡੱਬੀ, ਉਹ ਇਹਨੇ ਕੱਢ ਲਈ। ਮੈਂ ਕਿਹਾ ਤੁਰ ਕੇ ਆਈਂ, ਬਾਅਦ ਚ ਮੈਂ ਇੱਧਰ ਨੂੰ ਮੋੜ ਲਿਆ ਤੇ ਇਹ ਬਾਅਦ ਚ ਤੁਰ ਕੇ ਆਇਆ।
ਬਾਅਦ ਚ ਬਾਜ਼ਾਰ ਚ ਵਾੜ ਲਿਆ, ਮੁੜ ਕੇ ਚੱਲੇ ਨਾ ਮੋਟਰ।
ਬਾਜ਼ਾਰ 'ਚ ਢਿੱਡ ਫਸ ਗਿਆ ਇਹਦਾ ਭੀੜੇ ਬਾਜ਼ਾਰ 'ਚ।
ਚੱਲ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੁੰਡੇ ਮਿਹਨਤ ਲਾਉਂਦੇ ਆ ਗਰਾਊਂਡ ਦੇ ਵਿੱਚ, ਤਾਂ ਸਹਿਜ ਨੇ ਦੇਖ ਲਓ ਕੀ ਕਰਤੂਤ ਕੀਤੀ ਆ।
ਇੱਧਰ ਆ ਮਾੜਾ ਜਿਹਾ।
ਆ ਸਹਿਜ ਨੇ ਦੇਖ ਲਓ ਇੱਥੇ ਟੂਣਾ ਕੀਤਾ ਵਾ।
ਦਿਖਾ ਟੂਣਾ ਇਹਦਾ।
ਆ ਦੇਖ ਲਓ ਟੂਣਾ ਕੀਤਾ ਸਹਿਜ ਨੇ, ਤੇ ਅਮਨ ਦੇ ਸੱਟ ਵੱਜ ਗਈ ਆ। ਇਹ ਕਹਿੰਦਾ ਵੀ ਕੰਪੀਟੀਸ਼ਨ ਦੇ ਵਿੱਚੋਂ ਹੋਰ ਨਾ ਕੋਈ ਬੈਸਟ ਨਿਕਲੇ, ਮੈਂ ਹੀ ਨਿਕਲਾਂ।
ਆਹੋ, ਇਹ ਰੁਪਈਏ ਤੇ ਪੈਰ ਆਇਆ ਉਦਣ ਮੇਰਾ।
ਇਹਨੇ ਲਕੋਏ ਤੇ ਫੇਰ
ਤੂੰ ਤਵੀਤ ਲੈ ਕੇ ਆਉਣਾ ਗਰਾਊਂਡ 'ਚ।
ਮੈਂ ਨਹੀਂ ਲੈ ਲੂੰਗਾ।
ਭਾਜੀ, ਆ ਤਵੀਤ ਲੱਭਾ ਗਰਾਊਂਡ 'ਚ ਆਵੇ, ਟੂਣੇ ਕਰਦਾ ਹੀ ਗਰਾਊਂਡ 'ਚ। ਇਹ ਬਾਬਾ ਮਾੜਾ ਹੀ ਨਾ, ਇਹਦੇ ਕਿਤੇ ਮੀਂਹ ਆਉਂਦਾ ਵਾ ਤੇ ਛਿੱਤਰ ਖਾਈ ਜਾਂਦਾ ਲੋਕਾਂ ਕੋ।
ਸਾਡੇ ਜਿਹੜੀਆਂ ਚਾਰ ਕਣੀਆਂ ਪੈਂਦੀਆਂ, ਉਹ ਵੀ ਹਟ ਗਈਆਂ।
ਉਹ ਵੀ ਐ ਨੂੰ ਲੈ ਆਉਂਦਾ ਧੂ ਕੇ।
ਦੋ ਦਿਨ ਪੈਂਦਾ ਤੇ ਰਿਹਾ, ਜਿੱਦਣ ਦਾ ਇਹਨੇ ਕਿਹਾ ਤਾਂ ਬਹੁਤ ਪੈਣਾ, ਉਦੋਂ ਦਾ ਇੱਕ ਕਣੀ ਵੀ ਨਹੀਂ ਡਿੱਗੀ।
ਹਾਏ।
ਇਹ ਬਾਬਾ ਜੀ ਦਾ ਕਰੋ ਕੋਈ ਹੱਲ, ਇਹਦੇ ਜੁੱਤੀਆਂ ਮਾਰੋ।
ਇਹ ਠੱਗ ਬਾਬਾ ਵਾ, ਠਰਕੀ ਬਾਬਾ।
ਉਹ ਕੱਲ ਲੈ ਆਉਣਾ ਤੂੰ। ਨਹੀਂ, ਮੈਂ ਚਲਾਉਂਦਾ, ਐਵੇਂ ਝੂਠ ਮਾਰੀ ਜਾਂਦਾ। ਇਹਦੇ ਵੱਡੇ ਸਾਹਿਬ ਦੀ ਲਾਉਨੇ ਆ ਆਪਾਂ ਵੱਡੇ ਕੱਪ ਤੇ ਟਰਾਫੀ ਫੋਟੋ।
ਲਾਉਣੀ ਇਹਦੀ ਵੱਡੇ ਸੋਹਣੇ ਦੀ।
ਮੇਰੀ ਗੱਲ ਸੁਣ, ਕੱਲ ਦੱਸ ਦੇ ਜੋ ਤੁਸੀਂ ਮੈਂ ਹਵੇਲੀ ਆਏ, ਮੈਂ ਕੀ ਕਰਦਾ ਸੀ?
ਪੱਠੇ ਪਾਉਂਦਾ ਸੀ।
ਤੇਲ ਲਾਉਣਾ ਸੀ ਪਿੰਡੇ ਨੂੰ।
ਤੇ ਸਰੀਰ ਮੇਰਾ ਕਿੱਦਾਂ ਦਾ ਹੋਇਆ ਹੋਇਆ ਸੀ?
ਸਰੀਰ ਤੇਰਾ ਐਨ ਸਾਫ਼।
ਕੋਈ ਮਿਹਨਤ ਨਹੀਂ, ਐਵੇਂ ਗੱਪ ਵੱਢੀ ਜਾਂਦਾ ਤੂੰ।
ਨਹੀਂ ਯਾਰ, ਨਹੀਂ ਯਾਰ, ਲਾ ਕੇ।
ਲਾਉਂਦਾ ਲਾਉਂਦਾ ਤੂੰ ਕਿ ਮੈਂ ਖੱਪ ਕਰਦਾ ਸੀ। ਸ਼ਾਬਾਸ਼ ਦੇ ਲਾਲੇ ਨੂੰ।
ਕਿੱਡਾ ਕੱਪ ਲਈ?
ਸ਼ਾਬਾਸ਼, ਲੈ ਲੈ ਇਹਦੇ ਕੋ।
ਉਹਨੂੰ ਦੱਸ ਕਿੱਡਾ ਕੱਪ ਲੈਣਾ ਆਪਾਂ?
First, first.
ਤੇਰੇ ਜਿੱਡਾ ਚਾਹੀਦਾ ਵਾ?
ਹਾਂ, ਮੇਰੇ।
ਕੌਣ ਇਹਨੂੰ ਫੇਰ ਨੂੰ ਇਹਦਾ ਕੈਂਸਲ ਆ।
ਕੀ?
ਕੱਪ ਤੇ ਇਹਨੂੰ ਥੋੜੀ ਮਿਲਣਾ।
ਮੇਰੇ ਥੋੜੀ ਨਾ ਮਿਲਣਾ।
ਨਾਲੇ ਲਾਲੇ ਉਹ ਲੈ ਜੀ ਆਪਦਾ ਸਮਾਨ ਅੱਜ।
ਅੱਜ ਮੈਂ ਆਉਣਾ।
ਕਿਹੜਾ? ਕਿਹੜਾ?
ਲਾਲੇ ਨੂੰ ਇੱਕ ਨਵਾਂ ਸ਼ੇਕਰ ਤੇ ਇੱਕ ਨਵਾਂ ਕਿੱਟ ਬੈਗ।
ਮਜ਼ਾ ਹੀ ਆ ਗਿਆ।
ਓ ਵੇ, ਤੈਨੂੰ ਨਹੀਂ ਮਿਲਣਾ।
ਤੇਰਾ 1000 ਰੁਪਈਆ ਉਧਰੋਂ ਮੈਨੂੰ ਆਉਣਾ ਪਿਆ।
ਯਾਰ ਦੇ ਦੋ ਹਾਂ ਮੈਨੂੰ।
ਲਾਲੇ ਨੂੰ ਕਰ ਲੈ ਗੱਲ ਲਾਲੇ ਨਾਲ।
ਮੈਂ 1000 ਰੁਪਈਆ ਦਿੱਤਾ ਉਹਨੂੰ ਸਮਾਨ ਲਿਆਉਣ ਲਈ, ਜਾ ਕੇ ਤੂੰ ਵੀ 1000 ਰੁਪਈਆ ਦੇ। ਪੁੱਛ ਲਾ ਉਹਨੂੰ, ਮੂੰਹ ਤੇ ਹੀ ਆ।
ਐਡਾ ਕੱਪ ਅੱਗੇ ਦੇ।
ਤੂੰ ਕਿ ਮੇਰਾ ਕੱਟ ਲਈ ਵਿੱਚੋਂ ਪੈਸੇ।
ਹੈਂ? ਮੇਰੇ ਬਲੌਗ
ਇੱਕ ਵਾਰੀ SHO ਕਹਿ ਦੇ ਫਿਰ।
S S S O.
ਉੱਚੀ ਨਹੀਂ ਕਹਿ, SHO।
SHO।
ਤੂੰ ਕਿ SHO ਨੂੰ ਪਾ ਦੇਣੀ ਤੇਰੀ ਕੰਪਲੇਂਟ।
SHO ਨੂੰ ਪਾ ਦੇਣੀ ਕੰਪਲੇਂਟ।
ਹਾਂਜੀ ਵੀ ਆ ਦੂਜਾ ਸੈੱਟ ਆ ਗਿਆ ਜੀ। ਚੱਲ ਚੱਲ ਮੰਨੂ ਜੋਤਿਆ।
ਮਰ ਗਿਆ ਬੁਗਲੇ ਕੋ, ਲੱਤਾਂ ਨਹੀਂ ਫੜ।
ਤੂੰ ਨਾ ਨਿਆਣਾ ਤੂੰ ਲੈ
ਰੋਕ ਜਾ ਲਾਲੇ, ਮੈਂ ਆਉਣਾ।
ਤੂੰ ਇਹਨੂੰ ਤੂੰ ਤੋਰ ਲੈ।
ਕੋਣ ਕਿੱਥੇ ਆ?
ਆ ਦੇ।
ਚੱਲ।
ਮੈਨੂੰ ਡੰਡ ਨਹੀਂ ਲੱਗ ਗਿਆ।
ਧੌਣ ਸਿੱਧੀ ਰੱਖ। ਇੱਥੇ ਚੱਲ।
ਚੱਲ। ਆ ਗਈ, ਆ ਗਈ ਕੌਣ? ਚੱਲ ਮਾਰ।
ਚੱਲ ਬੁਗਲਿਆ, ਚੱਲ ਚੱਲ।
ਗੋਡੇ ਮੋੜ।
ਚੱਲ ਚੱਲ ਬਾਗੜ ਬਿੱਲੇ ਚੱਲ। ਓ ਵੇ ਬਿੱਲੀ ਫੜ ਲਈ ਲਾਲੇ ਨੇ ਅੱਜ। ਕਿਉਂ ਲੈ ਡੰਡ ਤੇ ਮਾਰੇ ਨਹੀਂ।
ਚੱਲ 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 ਚੱਲ, ਉਹ ਲਾਲ ਕੁੱਪਾ ਉਹ ਸਰਿਆ, ਉਹ ਜਿਹੜਾ ਦੂਜੇ ਤੇ।
ਕੋਚ ਸਾਹਿਬ ਅੱਜ।
ਚੱਲ ਚੱਲ ਚੱਲ
ਚਲੋ ਚਲੋ ਚਲੋ, ਵੈਰੀ ਗੁੱਡ,
ਚੱਲ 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 ਚੱਲ
ਸ਼ਾਬਾਸ਼। ਲਾਲੇ ਕੀ ਗੱਲ ਆ, ਲੱਤਾਂ ਕਾਹਦੇ ਛੱਡੀ ਜਾਂਦਾ?
ਚੱਲ ਚੱਲ
ਉਹ ਤੇਲ ਲੱਗਾ ਨਾ ਆਪਣੇ ਹੱਥਾਂ ਨੂੰ ਸਿਰੇ।
ਚੱਲ ਚੱਲ, ਤੇਲ ਨਹੀਂ ਲੱਗਾ, ਇਹਨੂੰ ਫੜਨਾ ਹੀ ਬੜਾ ਔਖਾ ਭਰਾਵਾ, ਮਗਰਮੱਛ ਜਿਹਾ।
ਚੱਲ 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 ਚੱਲ
ਉਹ ਵੀ ਆ ਗਿਆ ਭਾਜੀ।
ਚੱਲ ਚੱਲ ਲਾਲਾ ਰਹਿ ਗਿਆ ਕੀ?
ਚੱਲ ਚੱਲ ਚੱਲ, ਖਿੱਚ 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 ਖਿੱਚੋ।
ਕੀ ਇਹ ਲੱਤ ਹੋਰ ਮਾਰਨਾ ਪਿਆ ਆ? ਇੱਥੇ ਕੁ ਰੱਖੀ ਇਹਨਾਂ ਤੱਕ।
ਇਹ ਹਨਾ ਪੂਰਾ ਗੋਲਾ ਕੱਢ ਕੇ ਇੱਕ ਛੇ ਛੇ ਚੱਕਰ ਲਾਉਣੇ ਆ।
ਚਲੋ
ਇਹ ਪੂਰਾ ਗੋਲਾ ਕੱਢ ਕੇ ਇੱਕ ਬਣਨਾ ਵਾ ਇਹ।
ਤੇ ਤੇ ਮਾਰ।
ਪੂਰਾ ਗੋਲਾ ਕੱਢ ਕੇ ਕਿ ਇੱਕ ਚੱਕਰ ਕੱਢ ਕੇ?
ਇੱਕ ਚੱਕਰ ਕੱਢ ਕੇ
ਚੱਲ, ਇਹੋ ਜਿਹੇ ਸ਼ਾਟ ਵੀ ਲਿਆ ਕਰੋ।
ਇਹ ਆ ਗਿਆ ਵਾ, ਹੋ ਗਿਆ ਕਵਰ।
ਆ ਗਿਆ, ਆ ਗਿਆ।
ਤਿੰਨ ਇੱਦਾਂ ਲਾਉਣਾ ਤਿੰਨ।
ਅੱਜ ਰੀਲ ਹੀ ਆ ਪਾਉਂਦੇ ਆ ਘੁੰਮਣ ਵਾਲੀ।
ਚੱਲ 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 ਚੱਲ।
ਚੱਲ ਜੋਤੇ ਲਾ ਮਿੰਟ ਮਿੰਟ।
ਹੁਣ ਲਾ ਕੇ ਦਿਖਾ ਦੇ, ਤੇਰੀ ਵੀਡੀਓ ਤਾਂ ਬਣ ਗਈ ਗੁੱਟ। ਹਾਂ ਹਾਂ, ਸ਼ਾਬਾਸ਼।
ਮੈਂ ਕਿਹਾ ਮੇਰੇ ਹੋਏ ਨਹੀਂ ਛੇ, ਤੇਰੇ ਕਿੱਥੋਂ?
ਚੱਲ ਤੇਰੇ ਸੱਚ ਰਹੂ
ਆਹ ਭਾਜੀ ਨੇ ਕੱਢ ਲਏ ਬੰਦੇ,
ਹਾਂ, ਬਸ ਜੀ, ਓਕੇ।
ਕਿੱਦਾਂ ਡੰਡ ਲਾਉਣੇ ਆ ਸਾਰਿਆਂ ਨੂੰ ਦੱਸ ਰਹੇ।
ਤੇ ਹੁਣ ਹੋ ਜਾਓ ਗੋਲ ਕੇ ਘੇਰਾ ਬਣਾ ਲਓ ਇੱਥੇ ਸੋਹਣੇ ਤਰ੍ਹਾਂ। ਤੁਸੀਂ ਇੱਧਰਲੀ ਸਾਈਡ ਲਾਉਣਾ ਓਏ।
ਠੀਕ ਆ, ਇੱਧਰ ਨੂੰ ਲਾਉਣਾ, ਅੱਧੇ ਇੱਧਰ ਲਾਉਣਗੇ। ਚਲੋ ਚਲੋ, ਸ਼ਾਬਾਸ਼,
ਖੁੱਲੇ
ਉਹ ਏਦਾਂ ਆਇਓ, ਗੋਲ ਕੇ ਘੇਰਾ ਬਣਾ ਲਓ।
ਗੋਲ ਗੋਲ,
ਖੁੱਲੇ ਖੁੱਲੇ ਜੋ
ਚਲੋ ਚਲੋ।
ਸਹਿਜ।
ਹੋ ਵਾਹਿਗੁਰੂ,
ਹਾਂ, ਪਿੱਛੇ ਨੂੰ ਥੋੜਾ ਜਿਹਾ ਉੱਤੇ ਹੋ ਜਾਓ।
ਚੱਲ ਚਲੋ, ਖੁੱਲਾ ਕਰ ਲੋ ਘੇਰਾ।
ਚਲੋ ਪੁੱਤ,
ਸ਼ਾਬਾਸ਼ ਸ਼ਾਬਾਸ਼,
ਚੱਲ ਘੁੰਮਣ ਜੋਗਾ ਰਹਿ, ਘੁੰਮਣਾ ਹੁਣ।
ਜਿੱਦਾਂ ਕੋਈ ਸਾਹਿਬ ਕਹਿੰਦੇ। ਉਹ ਸੈੱਟ ਲਾ ਸਹਿ, ਚੱਲ ਚੱਲ,
ਚਲੋ ਰੈਡੀ ਗੁਰੀ, ਸਟਾਰਟ।
ਚਲੋ, Very good,
ਤੇਜ਼ ਤੇਜ਼ ਮਾਰੋ, ਪਤਾ ਲੱਗੇ। ਹਾਂ,
ਸ਼ਾਬਾਸ਼।
ਸ਼ਾਬਾਸ਼
ਕੋਚ ਸਾਹਿਬ ਅੱਜ ਕਹਿੰਦੇ
ਸ਼ਾਬਾਸ਼,
ਮਿਹਨਤ ਇਦਾਂ ਲੱਗਦੀ ਆ, ਇਦਾਂ ਖਾ ਹੁੰਦੀਆਂ ਵਾ ਮਾਰਾਂ ਉਸਤਾਦਾਂ ਦੀਆਂ।
ਬਾਹਾਂ ਚੁੱਕ ਕੇ। ਹਾਂ,
ਉਸਤਾਦ ਜੀ ਕਿੱਦਾਂ ਲੱਗ ਰਿਹਾ ਫੇਰ ਅੱਜ, ਕਰਦੇ ਪੂਰੀ ਮਿਹਨਤ ਕਿ ਨਹੀਂ?
ਮੈਂ ਕਿਹਾ ਪੂਰੀ ਪੂਰੀ ਚੁੱਕ।
ਠੋਕ ਕੇ ਰੱਖੋ ਇਹਨਾਂ ਨੂੰ ਮਾੜਾ, ਗਰਮੀ ਗੁਰਮੀ ਚੱਲਣ ਦੋ।
ਮੈਂ ਕਿਹਾ ਪੂਰਾ ਪੂਰਾ ਧੌਣ ਸਿੱਧੀ ਰੱਖ।
ਹੋ ਵਾਹਿਗੁਰੂ, ਨਿਚੋੜ ਦੇਣੇ ਨਿਚੋੜ ਦੇਣੇ। ਸ਼ਾਬਾਸ਼ ਸ਼ਾਬਾਸ਼, ਤੁਸੀਂ ਕਾਹਦੇ ਰੁਕ ਗਏ ਆ? ਚਲੋ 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 ਚਲੋ। SHO ਸਾਹਿਬ ਖੜ ਗਏ ਆ ਭਾਜੀ ਇੱਧਰ।
ਆ ਗਿਆ ਐਸਐਚ, ਚੱਲ ਵੀ।
SHO ਸਾਹਿਬ ਕੀ ਹੋ ਗਿਆ? SHO ਸਾਹਿਬ, SHO ਸਾਹਿਬ ਨੂੰ ਕੀ ਹੋ ਗਿਆ?
ਚੱਲ ਬੈਠ। ਚੱਲ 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 ਚੱਲ।
SHO
ਚੱਲ ਚੱਲ ਚੱਲ।
ਚਲੋ ਚਲੋ, ਦੋਵੇਂ ਭਰਾ ਢੀਠ ਹੋਏ ਆ।
ਚੱਲ ਸਾਬਾਸ਼ ਪੁੱਤ। ਚਲੋ ਵੀ ਚਲੋ।
ਉਹ ਕਿਹੜੇ ਸਾਹਿਬ ਆਏ ਆ? ਓਏ, ਉੱਚੀ ਬੋਲ ਕੇ।
ਕੌਣ?
ਕੌਣ ਆਇਆ ਇਹ? ਕਿਹੜੇ ਸਾਹਿਬ ਆਏ ਆ?
SHO ਸਾਹਿਬ।
SHO ਸਾਹਿਬ ਆਏ ਆ। SHO ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਸੀਂ ਕੱਲ੍ਹ ਇੱਕ ਸਾਡੇ ਕੋਲ ਸ਼ਿਕਾਇਤ ਲੈ ਕੇ ਆਏ ਸੀ ਸਹਿਜ ਦੀ।
ਹਾਂਜੀ, ਹਾਂ।
ਹਾਂਜੀ ਸਹਿਜ ਜੀ, ਇੱਧਰ ਆਓ ਮਾੜਾ ਜਿਹਾ ਵੀਰ ਜੀ।
ਨਿਆਣੇ ਕੁੱਟਦਾ।
ਤੁਹਾਡੀ ਸ਼ਿਕਾਇਤ ਆਈ ਆ ਵੀਰ ਜੀ ਕੱਲ੍ਹ। ਹਾਂਜੀ।
ਮੇਰੀ ਨਹੀਂ ਆਈ, ਇਹਨਾਂ ਗੱਲ ਕਰੋ ਮੇਰੇ।
ਭਰਾ ਨਾਲ ਨਹੀਂ ਕਰੋ, ਤੂੰ ਵੱਡਾ ਵਾ, ਬਿੱਗ ਬ੍ਰਦਰ ਆ, ਤੇਰੇ ਨਾਲ ਗੱਲਬਾਤ ਪੂਰੀ ਹੋਊਗੀ ਅੱਜ।
ਸਿਆਣਾ ਵਾ ਤੂੰ ਯਾਰ, ਉਹ ਮੇਰੇ ਬੋਤਲ ਰੱਖੋ।
ਉਹ ਬੋਤਲ ਰੱਖ, ਉਹ ਰੱਖਣ ਲੱਗਾ ਈ, ਉਹ ਵੇ ਦੋ ਹੱਥ ਕਰਨ ਲੱਗਾ ਈ। ਕਹਿੰਦਾ ਬੋਤਲ ਰੱਖ, ਵੇਖੀਂ ਛੱਡਦਾ ਅੱਜ। ਤੂੰ ਬਦਮਾਸ਼ੀ ਕਰਦਾ ਭਾਈ ਦੇ ਨਿਆਣਿਆਂ ਤੇ।
ਨਹੀਂ ਨਹੀਂ ਭਾਜੀ, ਬਦਮਾਸ਼ੀ ਕਦੋਂ ਕੀਤੀ ਆ?
ਹਾਂ ਹੋ।
ਮੇਰਾ ਬੰਦਾ ਹੋ ਕੇ ਤੂੰ ਤਾਂ ਕਹਿੰਦਾ ਨਾ।
ਤੂੰ ਆਪਦੀ ਗੈਂਗ ਦੇ ਬੰਦਿਆਂ ਨੂੰ
ਫੇਰ ਤੂੰ ਤੇਰੇ ਛੋਟੇ ਭਰਾ ਵਾ ਤਾਂ ਤੂੰ ਉਹਨਾਂ ਦੇ ਨਾਲ ਹੀ ਲੜਦਾ ਵਾ।
ਨਹੀਂ ਨਹੀਂ ਭਾਜੀ, ਮੈਂ ਪਤਾ ਏਦਾਂ ਜਾਣਦੇ ਹਾਂ, ਇਹਨੇ ਏਦਾਂ ਹੱਥ ਮਾਰਿਆ, ਉਹਨਾਂ ਦੀਆਂ ਵਰੈਕਟਾਂ ਡਿੱਗ ਗਈਆਂ।
ਅੱਛਾ।
ਅਸੀਂ ਏਦਾਂ ਆਉਣ ਦੇ ਹਨਾ।
ਕੀ ਡਿੱਗ ਪਿਆ?
ਵਰੈਕਟਾਂ।
ਅੱਛਾ, ਵਿਕਟਾਂ। ਵਿਕਟਸ ਡਿੱਗ ਪਈਆਂ।
ਵਿਕਟ।
ਹਾਂ।
ਬਾਅਦ ਚੋਂ ਆਉਂਦੇ ਹੋਏ ਇਹਨੇ ਲੋਕ ਗਾਲਾਂ ਕੱਢਦੇ।
ਅੱਛਾ।
ਨਹੀਂ, ਪਹਿਲਾਂ ਉਹਨਾਂ ਪਹਿਲਾਂ ਉਹਨਾਂ ਨੇ ਕੱਢੀਆਂ, ਫੇਰ ਇਹਨੇ ਕੱਢੀਆਂ।
ਉਹਨਾਂ ਨੇ ਕੱਢੀਆਂ ਪਹਿਲਾਂ?
ਤੇ ਇਹਨੇ ਪੰਗਾ ਇਹਨੇ ਲਿਆ, ਫਿਰ ਗਾਲਾਂ ਹੀ ਕੱਢਣੀਆਂ ਇਹਨਾਂ ਨੇ।
ਇਹਨੇ ਕਿਹਾ ਸੀ।
ਤੂੰ ਗਾਲਾਂ ਖਾਣ ਵਾਲਾ ਕੰਮ ਕੀਤਾ ਤੇ ਗਾਲਾਂ ਖਾਧੀਆਂ।
ਮੈਨੂੰ ਇਹਨੇ ਕਿਹਾ ਸੀ ਅਸੀਂ ਗਰਾਂਡੇ ਆ।
ਨਹੀਂ ਪੁੱਤ, ਏਦਾਂ ਨਹੀਂ ਕਰੀਦਾ।
ਏਦਾਂ ਨਹੀਂ ਕਰਨਾ, ਠੀਕ ਆ?
ਆਪਾਂ ਸਾਰੇ ਜਣੇ ਰਲ ਕੇ ਰਵਾਂਗੇ ਹਨਾ, ਫੇਰ ਹੁੰਦਾ।
ਏਦਾਂ ਲੜਨਾ ਨਹੀਂ ਕਿਸੇ ਨਾਲ, ਠੀਕ ਆ? ਬਾ ਵੇਲਾ SHO ਸਾਹਿਬ ਪਟਾ ਬਹੁਤ ਫੇਰਦੇ ਥਾਣੇ ਲਿਜਾ ਕੇ। ਕਿਹੜੇ ਸਾਹਿਬ ਆ?
XS, XS।
Doctor ਬਾਬਾ ਨੀਵਾਂ ਰੱਖ। ਹਾਂ, ਇੱਥੇ। ਚੱਲ ਚੱਲ ਇੱਧਰ।
ਡੰਡ ਦੀ ਪੋਜੀਸ਼ਨ ਚ। ਉਹ ਹਾਂ, ਹੁਣ
ਤੂੰ ਆਪ ਲਾਉਂਦਾ ਸਾਲਾ ਬਾਂਦਰ ਹੀ ਰਿਹਾ ਓਏ।
ਭਾਈ, ਆ ਵੇਖੋ ਹੱਥ ਰੱਸੀ ਦਾ ਕੰਮ।
ਨਹੀਂ ਸੱਚ ਲਾ ਰਹੇ ਮੈਂ ਸ਼ੇਕਰ।
ਕੰਮ ਕੜਾਲਾਂ ਚੜ ਗਈਆਂ ਵਾ।
ਉਹ 6:30 ਵਾਲੇ ਆ ਜਾਓ, ਜਲਦੀ ਆ ਜਾਓ।
ਪਕਾ ਲਓ ਬੰਦੇ।
ਬਾਬਾ ਲਓ, ਥੱਲੇ ਡੰਡ ਤੇ ਹੋ ਜਾ। ਛੋਟੇ ਰੱਖ, ਛੋਟੇ ਰੱਖ।
ਥੱਲੇ ਨੂੰ ਨਾ ਕਰ, ਮੈਨੂੰ ਬਾਹਲਾ ਨਹੀਂ ਆ।
ਚੱਲ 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 ਚੱਲ। ਬਸ ਹੋ ਗਈ। ਚਲੋ, ਗੋਡੇ ਮੋੜ। ਹਾਂ,
ਮੈਂ ਨਹੀਂ ਸੋਣਾ, ਜੰਪ ਲਾ। ਚੱਲ।
ਵੈਰੀ ਗੁੱਡ ਸਾਰੇ, ਬਹੁਤ ਵਧੀਆ। ਥੋੜਾ ਸਲੋ। ਹਾਂ ਹਾਂ, ਡਾਕਟਰ ਫਿਰ ਤੂੰ ਤਾਂ ਚੱਲ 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 ਚੱਲ। ਨੀਵਾਂ ਹੋ ਕੇ ਨਹੀਂ ਤਾਂ ਚੜੀ ਜਾਣਾ। ਹਾਂ, ਇੱਥੇ ਚੱਲ ਚੱਲ ਚੱਲ।
ਲਾਲੇ ਭਰਾ।
ਹਾਂਜੀ।
ਕਰਤੀ ਡਾਈਟ ਤਿਆਰ ਨਿਆਣਿਆਂ ਦੀ?
ਪੂਰੀ, ਪੂਰੀ, ਪੂਰੀ।
ਪੂਰੀ ਓਕੇ ਰਿਪੋਰਟ ਹੋ ਗਈ ਆ।
ਹੋਰ।
ਪਾ ਦੇ, ਪਾ ਲਿਆ ਦੁੱਧ ਵਿੱਚ। ਕਰਦੇ। SHO ਸਾਹਿਬ ਆ ਗਏ ਆ। ਚਲੋ, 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 ਇਹ ਉਹ ਚੱਕ। ਆ ਹਾ ਹਾ। ਆ ਦੁੱਧ ਅੱਜ ਭਾਜੀ ਚਿਲਡ ਹੋਣੀ ਪੂਰੀ। ਜਿੰਨੀ ਗਰਮੀ ਨਾ ਅੱਜ, ਅੱਜ ਗੱਲ ਭਾਈ ਯੈਸ ਹੋਣੀ ਤੇ ਕੱਪੜੇ ਪ੍ਰੈਸ ਹੋਣੇ ਆ। ਵਾਧੂ ਆ ਯਾਰ ਅੱਜ ਬਾਹਲੇ ਕੰਮ ਨੂੰ ਹਨਾ। ਆਹ ਫੜ ਪਾਲ, ਮੈਨੂੰ ਫੜਾ ਮਾੜੀ ਕੜਛੀ। ਆ ਜਾਓ SHO ਸਾਹਿਬ। ਕਰਨਾ ਕਰਾਉਣਾ ਕੀ ਆ? ਓਦਾਂ ਮਾਲ ਵਾਹਵਾ ਵੱਧ ਜਾਂਦਾ ਆਪਣੇ ਰੋਜ਼ ਹੀ। ਬਾਬੇ ਨਾਨਕ ਦਾ ਲੰਗਰ ਆ, ਵਧਣਾ ਹੀ ਆ। ਵਾਲੇ ਪੰਜ ਬਦਾਮ ਦੇਣੇ ਤੇ।
ਚੱਲ, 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 ਜਿਹਨੇ ਸਕੂਲੇ ਜਾਣਾ। ਉਹ ਚਲੋ, ਠੀਕ ਹੈ,
ਕੋਈ ਨਹੀਂ ਹੁੰਦਾ, ਇਹਦੇ ਕਿਹੜਾ।
6:45 ਹੋ ਗਏ।
ਆ ਵੀ ਕਿੰਨੇ ਗਲਾਸ ਪਏ?
ਹੱਥ ਧੋ, ਹੱਥ ਧੋ ਕੇ ਆਓ ਯਾਰ ਪਹਿਲਾਂ। ਹੱਥ ਧੋ ਮੇਰੇ ਸ਼ੇਰ, ਚਲੋ ਮਿੱਟੀ ਪੈ ਜਾਣੀ ਵਿੱਚ ਯਾਰ।
ਕਿੰਨੇ? ਭੱਜ, ਭੱਜ।
ਪੰਜ।
ਪੰਜ ਹੀ ਆ, ਇੱਕ, ਦੋ, ਚਾਰ, ਪੰਜ।
ਥੋੜੇ ਮੂੰਹ ਤੇਰਾ।
ਚਾਰ, ਇੱਕ ਬਸ।
ਆ ਵੀ ਲੈ, ਆ ਵੀ ਝੋਲਾ ਜਾ।
ਇਸ ਤੋਂ ਪਿੱਛੇ ਅੱਗੋਂ ਵਿੱਚ ਛਿੱਟੇ ਪੈ ਜਾਣੇ ਨਾ, ਪੀਣਾ।
ਭੱਜ ਆ ਓਏ।
ਪੀ ਲਿਆ, ਪੀਣਾ।
ਭੱਜੋ।
ਪਹਿਲਾਂ ਪਾਣੀ ਪੀ ਲੈਂਦੇ। ਇਹ ਗੋਰੀ ਆ ਕਿ ਗੁਰੀ ਆ? ਗੁਰੀ ਆ ਕਿ ਗੋਰੀ?
ਉੱਤੇ ਨਾ ਹੱਥ ਕਰੋ।
ਉਹ ਪੁੱਤ, ਇਹਦੇ ਉੱਤੇ ਨਾ ਹੱਥ ਕਰੋ, ਸੁਣਿਓ।